ਹੈਲੋ ਐਵਰੀਵਨ, ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਕਿੱਸਾ ਕਵੀ ਹਾਫ਼ਿਜ਼ ਬਰਖ਼ੁਰਦਾਰ ਬਾਰੇ। ਜਨਮ। ਹਾਫ਼ਿਜ਼ ਬਰਖ਼ੁਰਦਾਰ ਦਾ ਜਨਮ ਤਖ਼ਤ ਹਜ਼ਾਰੇ ਦੇ ਨੇੜਲੇ ਇੱਕ ਪਿੰਡ ਮੁਸਲਮਾਨੀ ਵਿੱਚ 1030 ਹਿਜਰੀ ਸੰਨ 1652-53 ਦੇ ਨੇੜੇ ਹੋਇਆ। ਉਸ ਦੀ ਕਬਰ ਸਿਆਲਕੋਟ ਤੋਂ 4 ਮੀਲ ਦੂਰ ਪਿੰਡ ਚਿੱਟੀ ਸੇਖਾਂ ਵਿੱਚ ਮੌਜੂਦ ਹੈ। ਕੁਰਾਨ ਉਸ ਦੇ ਕੰਠ ਯਾਦ ਸੀ। ਬਰਖ਼ੁਰਦਾਰ ਕੁਰਾਨ ਮਜੀਦ ਦਾ ਹਾਫ਼ਿਜ਼ ਸੀ। ਇਸੇ ਲਈ ਉਹ ਹਾਫ਼ਿਜ਼ ਬਰਖ਼ੁਰਦਾਰ ਨਾਮ ਨਾਲ ਮਸ਼ਹੂਰ ਹੋ ਗਿਆ। ਉਹ ਫ਼ਾਰਸੀ ਦਾ ਵੀ ਵਿਦਵਾਨ ਸੀ। ਸ਼ਾਹਜਹਾਂ ਤੇ ਔਰੰਗਜ਼ੇਬ ਉਸ ਦੇ ਸਮਕਾਲੀ ਸ਼ਾਸਕ ਸਨ। ਟਿੱਪਣੀਆਂ। ਮੁਹੰਮਦ ਬਖ਼ਸ਼ ਨੇ ਸੈਫ਼ੁਲ ਮਲੂਕ ਵਿੱਚ ਦੱਸਿਆ, ਹਾਫ਼ਿਜ਼ ਬਰਖ਼ੁਰਦਾਰ ਮੁਸੰਨਿਫ਼ ਗੌਰ ਜਿਨ੍ਹਾਂ ਦੀ ਚਿੱਟੀ, ਹਰ ਹਰ ਬੈਂਤ ਉਹਦਾ ਵੀ ਡਿੱਠਾ ਜਿਉਂ ਮਿਸਰੀ ਦੀ ਖਿੱਟੀ। ਮੁਹੰਮਦ ਬਖ਼ਸ਼ ਅਨੁਸਾਰ ਹਾਫ਼ਿਜ਼ ਬਰਖ਼ੁਰਦਾਰ ਦੇ ਜੀਵਨ ਦਾ ਸੰਬੰਧ ਚਿੱਟੀ ਪਿੰਡ ਨਾਲ ਸੀ। ਦੋ ਹਾਫ਼ਿਜ਼ ਬਰਖ਼ੁਰਦਾਰ ਹੋਣ ਦਾ ਭੁਲੇਖਾ ਪਾਉਣ ਵਾਲਾ ਪਹਿਲਾ ਆਲੋਚਕ ਮੁਹੰਮਦ ਬਖ਼ਸ਼ ਸੀ। ਅਹਿਮਦ ਯਾਰ ਅਨੁਸਾਰ, ਲੋਕਾਂ ਸਹਿ ਪਏ ਕਿੱਸੇ ਜੋੜੇ, ਪੜ੍ਹੇ ਜਿਨ੍ਹਾਂ ਰਸਾਲੇ, ਪਰ ਰੀਣ ਵੱਲ ਨਾ ਡਿੱਠਾ ਹਾਫ਼ਿਜ਼ ਮੁਸਲਮਾਨੀ ਵਾਲੇ। ਅਹਿਮਦ ਯਾਰ ਅਨੁਸਾਰ ਹਾਫ਼ਿਜ਼ ਬਰਖ਼ੁਰਦਾਰ ਦਾ ਪਿੰਡ ਮੁਸਲਮਾਨੀ ਹੈ। ਡਾਕਟਰ ਜੀਤ ਸਿੰਘ ਸੀਤਲ ਅਨੁਸਾਰ ਇਹ ਭੁਲੇਖਾ ਦੋ ਪਿੰਡਾਂ ਕਰਕੇ ਪਿਆ। ਜੀਤ ਸਿੰਘ ਅਨੁਸਾਰ ਬਰਖ਼ੁਰਦਾਰ ਜਾਤ ਦਾ ਰਾਂਝਾ ਸੀ, ਉਸ ਦਾ ਪਿੰਡ ਮੁਸਲਮਾਨੀ ਸੀ, ਪਰ ਬਾਅਦ ਵਿੱਚ ਉਹ ਚਿੱਟੀ ਸ਼ੇਖਾਂ ਰਹਿਣ ਲੱਗਾ ਸੀ। ਇਸ ਤਰ੍ਹਾਂ ਇਤਿਹਾਸਕਾਰ ਇਸ ਨਾਂ ਦੇ ਦੋ ਕਵੀਆਂ ਬਾਰੇ ਜ਼ਿਕਰ ਕਰਦੇ ਹਨ, ਇੱਕ ਮੁਸਲਮਾਨੀ ਪਿੰਡ ਦਾ ਰਹਿਣ ਵਾਲਾ ਸੀ ਤੇ ਦੂਜਾ ਤਖ਼ਤ ਹਜ਼ਾਰੇ ਦਾ। ਮੁਸਲਮਾਨੀ ਵਾਲਾ ਹਾਫ਼ਿਜ਼ ਬਰਖ਼ੁਰਦਾਰ ਔਰੰਗਜ਼ੇਬ ਦਾ ਸਮਕਾਲੀ ਸੀ ਤੇ ਦੂਜਾ ਵਾਰਿਸ ਸ਼ਾਹ ਦਾ। ਦੋਵੇਂ ਆਪਣੇ ਨਾਂ ਨਾਲ ਹਾਫ਼ਿਜ਼ ਸ਼ਬਦ ਵਰਤਦੇ ਸਨ। ਦੂਜੇ ਦਾ ਅਸਲ ਨਾਂ ਰਾਂਝਾ ਬਰਖ਼ੁਰਦਾਰ ਸੀ, ਜੋ ਪਹਿਲੇ ਤੋਂ 100 ਸਾਲ ਮਗਰੋਂ ਹੋਇਆ ਸੀ। ਦੋਹਾਂ ਨੇ ਕਿੱਸੇ ਅਤੇ ਇਸਲਾਮੀ ਸ਼ਰ੍ਹਾ ਨਾਲ ਸੰਬੰਧਿਤ ਪੁਸਤਕਾਂ ਲਿਖੀਆਂ ਸਨ ਅਤੇ ਦੋਹਾਂ ਦੀਆਂ ਰਚਨਾਵਾਂ ਆਪਸ ਵਿੱਚ ਮਿਸ਼ਰਿਤ ਹੋ ਗਈਆਂ ਹਨ। ਇਹਨਾਂ ਵਿੱਚ ਹਾਫ਼ਿਜ਼ ਬਰਖ਼ੁਰਦਾਰ ਤੇ ਰਾਂਝਾ ਬਰਖ਼ੁਰਦਾਰ ਦੋਹਾਂ ਦੀਆਂ ਕਿਹੜੀਆਂ-ਕਿਹੜੀਆਂ ਰਚਨਾਵਾਂ ਹਨ, ਇਹਨਾਂ ਬਾਰੇ ਨਿਰਣਾ ਅੱਜ ਤੱਕ ਨਹੀਂ ਹੋ ਸਕਿਆ। ਅਸੀਂ ਇੱਥੇ ਪਿੰਡ ਮੁਸਲਮਾਨੀ, ਜ਼ਿਲ੍ਹਾ ਸਰਗੋਧਾ ਦੇ ਰਹਿਣ ਵਾਲੇ ਹਾਫ਼ਿਜ਼ ਬਰਖ਼ੁਰਦਾਰ, ਜੋ ਰਾਂਝਾ ਬਰਖ਼ੁਰਦਾਰ ਨਹੀਂ ਹੈ, ਬਾਰੇ ਚਰਚਾ ਕਰਾਂਗੇ। ਰਚਨਾਵਾਂ: ਕਿੱਸਾ ਮਿਰਜ਼ਾ ਸਾਹਿਬਾਂ, ਕਿੱਸਾ ਸੱਸੀ ਪੁੰਨੂੰ, ਕਿੱਸਾ ਯੂਸੁਫ਼ ਜ਼ੁਲੇਖਾ। ਇੱਕ ਬਾਰਾਂਮਾਂਹ ਲਿਖਿਆ, ਤਿੰਨ ਸੀਹਰਫ਼ੀਆਂ, ਫ਼ਰਾਇਜੀ ਹਿੰਦੀ ਤੇ ਅਨਵਾਏ ਹਾਫ਼ਿਜ਼, ਇਹ ਧਾਰਮਿਕ ਰਚਨਾਵਾਂ ਸਨ।
ਉਸ ਦੇ ਕਿੱਸਿਆਂ ਸੰਬੰਧੀ ਚਰਚਾ ਕਰਦੇ ਹੋਏ ਪ੍ਰੋਫੈਸਰ ਕਿਰਪਾਲ ਸਿੰਘ ਕਸੇਲ ਉਸ ਦੀਆਂ ਤਿੰਨ ਵਿਸ਼ੇਸ਼ਤਾਵਾਂ ਦਾ ਜ਼ਿਕਰ ਕਰਦੇ ਹਨ। ਮਿਰਜ਼ਾ ਸਾਹਿਬਾਂ ਦੇ ਕਿੱਸੇ ਵਿੱਚ ਕੁਝ ਬੁਨਿਆਦੀ ਪਰਿਵਰਤਨ ਕਰਕੇ ਕਹਾਣੀ ਨੂੰ ਸੰਪੂਰਨ ਕੀਤਾ। ਸੱਸੀ ਪੁੰਨੂੰ ਦੇ ਕਿੱਸੇ ਨੂੰ ਪਹਿਲੀ ਵਾਰ ਇੰਨੇ ਵੇਰਵੇ ਵਿੱਚ ਬਿਆਨ ਕੀਤਾ। ਕਿੱਸਾ ਯੂਸਫ਼ ਜ਼ੁਲੇਖਾ ਨੂੰ ਪਹਿਲੀ ਵਾਰ ਪੰਜਾਬੀ ਰੂਪ ਦਿੱਤਾ। ਅਹਿਮਦ ਯਾਰ ਅਨੁਸਾਰ, ਸੁਥਰਾ ਮੇਅਰ ਨਾ ਹਾਫ਼ਿਜ਼ ਜਿਹਾ, ਤੋਲ ਪੂਰਾ ਉਸ ਹੱਟੀ। ਪਿਆਰਾ ਸਿੰਘ ਪਦਮ ਅਨੁਸਾਰ, ਬਰਖ਼ੁਰਦਾਰ ਨੇ ਕਲਮ ਵਿੱਚ ਖ਼ਾਸ ਕਰਕੇ ਯੂਸਫ਼ ਜ਼ੁਲੇਖਾ ਦੇ ਕਿੱਸੇ ਦੀ ਜੋ ਸਹਿਜਤਾ ਤੇ ਸਥਿਰਤਾ ਰੱਖੀ ਹੈ, ਉਹ ਦੂਸਰੇ ਕਿੱਸਾਕਾਰਾਂ ਦੇ ਮੁਕਾਬਲੇ ਜ਼ਿਆਦਾ ਹੈ। ਜੀਤ ਸਿੰਘ ਸੀਤਲ ਅਨੁਸਾਰ, ਛੰਦ, ਅਲੰਕਾਰ, ਰਸ, ਢੁਕਵੇਂ ਰੂਪ, ਖੁੱਲ੍ਹਾ-ਡੁੱਲ੍ਹਾ ਸੁਭਾਅ ਉਸ ਨੂੰ ਵੱਖਰਾ ਬਣਾਉਂਦੇ ਹਨ ਤੇ ਉਸ ਨੂੰ ਕਾਵਿ ਕਲਾ ਵਿੱਚ ਨਿਪੁੰਨ ਬਣਾਉਂਦੇ ਹਨ। ਕਿੱਸਾ ਮਿਰਜ਼ਾ ਸਾਹਿਬਾਂ। ਇਹ ਹਾਫ਼ਿਜ਼ ਬਰਖ਼ੁਰਦਾਰ ਦਾ ਪਹਿਲਾ ਕਿੱਸਾ ਹੈ। ਇਸ ਕਿੱਸੇ ਦੀ ਕਥਾ ਤੇ ਛੰਦ ਸ਼ੈਲੀ ਪੀਲੂ ਵਾਲੀ ਹੀ ਹੈ। ਇਸ ਕਿੱਸੇ ਦੀ ਅਧੂਰੀ ਕਹਾਣੀ ਨੂੰ ਇਸ ਵਿੱਚ ਸੰਪੂਰਨ ਰੂਪ ਪ੍ਰਦਾਨ ਕੀਤਾ ਗਿਆ ਹੈ। ਕਈ ਪੰਕਤੀਆਂ ਪੀਲੂ ਦੇ ਕਿੱਸੇ ਦੀਆਂ ਹੀ ਅਦਲਾ-ਬਦਲੀ ਕਰਕੇ ਇਸ ਕਿੱਸੇ ਵਿੱਚ ਪੇਸ਼ ਕੀਤੀਆਂ ਗਈਆਂ ਹਨ। ਜਿਵੇਂ ਕਿ ਚੜ੍ਹਦੇ ਮਿਰਜ਼ੇ ਖਾਨ ਨੂੰ ਵੰਝਲ ਦਿੱਤਾ ਮੱਤ, ਇਹ ਪੀਲੂ ਦੀਆਂ ਸਤਰਾਂ ਹਨ। ਚੜ੍ਹਦੇ ਮਿਰਜ਼ੇ ਖਾਨ ਨੂੰ ਜੱਟ ਵੰਝਲ ਦੇਵੇ ਮੱਤ, ਇਹ ਹਾਫ਼ਿਜ਼ ਦੀਆਂ ਸਤਰਾਂ ਹਨ। ਹਾਫ਼ਿਜ਼ ਨੇ ਇਸ ਕਿੱਸੇ ਦਾ ਆਰੰਭ ਸਾਹਿਬਾਂ ਦੀ ਸੁੰਦਰਤਾ ਨਾਲ ਕੀਤਾ, ਜੋ ਕਿ ਇਸ ਤੋਂ ਪਹਿਲਾਂ ਕਿਸੇ ਕਿੱਸਾਕਾਰ ਨੇ ਨਹੀਂ ਕੀਤਾ। ਹਾਫ਼ਿਜ਼ ਨਕਸ਼ਿਸ਼ ਵਰਣਨ ਵਿਧੀ ਨੂੰ ਬਾਕਮਾਲ ਸਿਰਜਦਾ ਹੈ। ਸਾਹਿਬਾਂ ਦੀ ਸੁੰਦਰਤਾ ਦੇ ਵਰਣਨ ਸਮੇਂ ਇਸ ਦਾ ਬਾਖੂਬੀ ਚਿਤਰਣ ਕੀਤਾ ਗਿਆ ਹੈ। ਸਾਹਿਬਾਂ ਰੰਗ ਮਜੀਠ ਦਾ, ਜਿਉਂ-ਜਿਉਂ ਰੰਗ ਤੁਰਨ, ਉਹਦੀ ਜੁੱਤੀ ਤੇ ਦੋ ਵਾਲੀਆਂ, ਦੋ ਬੱਤਖਾਂ ਚੋਗ ਚੁਗਣ। ਉਸਨੇ ਸਾਹਿਬਾਂ ਦੇ ਨੈਣਾਂ ਦੀ ਤੁਲਨਾ ਕਟਾਰੀਆਂ ਨਾਲ ਕੀਤੀ ਹੈ। ਸਾਹਿਬਾਂ ਦੇ ਤਿੱਖੇ ਨੈਣ ਕਟਾਰੀਆਂ ਦੂਸਰ ਘਾਅ ਕਰਨ, ਜਿਉਂ ਤੇਜ਼ੀ ਸੂਰਜ ਸਾਹਮਣੇ ਲਾਟਾਂ ਨੈਣ ਮਚਣ। ਕਿੱਸਾ ਸੱਸੀ ਪੁੰਨੂੰ। ਸੱਸੀ ਪੁੰਨੂੰ ਹਾਫ਼ਿਜ਼ ਦੁਆਰਾ ਰਚਿਤ ਦੂਜਾ ਕਿੱਸਾ ਹੈ। ਪੰਜਾਬੀ ਕਿੱਸਾ ਸਾਹਿਤ ਵਿੱਚ ਸਭ ਤੋਂ ਪਹਿਲਾਂ ਸੱਸੀ ਪੁੰਨੂੰ ਦੀ ਰਚਨਾ ਹਾਫ਼ਿਜ਼ ਬਰਖ਼ੁਰਦਾਰ ਦੁਆਰਾ ਕੀਤੀ ਗਈ ਹੈ। ਇਹ ਕਿੱਸਾ ਯਥਾਰਥਵਾਦੀ ਸ਼ੈਲੀ ਵਿੱਚ ਰਚਿਆ ਗਿਆ ਹੈ। ਵਿਦਵਾਨਾਂ ਅਨੁਸਾਰ ਇਹ ਕਿੱਸਾ ਪੂਰਾ ਨਹੀਂ ਤੇ ਇਸ ਦੇ ਕੁੱਲ 51 ਬੰਦ ਹਨ। ਡਾਕਟਰ ਪਿਆਰਾ ਸਿੰਘ ਭੋਗਲ ਹਾਫ਼ਿਜ਼ ਦੇ ਇਸ ਕਿੱਸੇ ਨੂੰ ਰਵਾਇਤੀ ਜਿਹਾ ਬਿਆਨ ਹੀ ਦੱਸਦੇ ਹਨ। ਪ੍ਰੋਫੈਸਰ ਕਿਰਪਾਲ ਸਿੰਘ ਕਸੇਲ ਸਰਲ ਤੇ ਠੇਠ ਭਾਸ਼ਾ ਵਿੱਚ ਲੋਕ ਉਕਤੀਆਂ ਨੂੰ ਲਿਖਣ ਕਰਕੇ ਹਾਫ਼ਿਜ਼ ਨੂੰ ਲੋਕ ਸ਼ੈਲੀ ਦਾ ਉਸਤਾਦ ਕਵੀ ਦੱਸਦਾ ਹੈ। ਹਾਫ਼ਿਜ਼ ਨੇ ਸੱਸੀ ਦੀ ਕਹਾਣੀ ਨੂੰ ਰੋਮਾਂਟਿਕ ਰੰਗ ਨਹੀਂ ਦਿੱਤਾ, ਪਰ ਦੋਹਾਂ ਪ੍ਰੇਮੀਆਂ ਦੀ ਮੌਤ ਉੱਤੇ ਪਸ਼ੂ ਪੰਛੀਆਂ ਦਾ ਰੁਦਨ ਤੇ ਪ੍ਰਕਿਰਤੀ ਦਾ ਦਰਦ ਭਰਿਆ ਚਿਤਰਣ ਬੜਾ ਕਲਾਮਈ ਹੈ। ਕਿੱਸੇ ਦੀ ਵੰਨਗੀ ਵੇਖਣ ਯੋਗ ਹੈ।
ਹਾਫ਼ਿਜ਼ ਜੇ ਰੱਬ ਆਵੇ ਮਿਹਰ ਤੇ ਕੱਲਰ ਕੌਣ ਕਰੇ, ਸੁੱਕੇ ਢੀਂਗਰ ਕੁਦਰਤੀ ਕਰਦਾ ਰੱਬ ਹਰੇ। ਯੂਸਫ਼ ਜ਼ੁਲੇਖਾ ਕਿੱਸਾ। ਇਹ ਕਿੱਸਾ ਬਰਖ਼ੁਰਦਾਰ ਨੇ ਨਵਾਬ ਜਾਫ਼ਰ ਖ਼ਾਨ ਦੇ ਕਹਿਣ ਤੇ ਲਿਖਿਆ। ਇਸ ਕਿੱਸੇ ਨਾਲ ਪੰਜਾਬੀ ਕਿੱਸਿਆਂ ਤੇ ਫ਼ਾਰਸੀ ਤੇ ਅਰਬੀ ਭਾਸ਼ਾ ਦੇ ਕਿੱਸਿਆਂ ਦਾ ਪ੍ਰਭਾਵ ਪੈਣਾ ਸ਼ੁਰੂ ਹੋ ਗਿਆ। ਪੰਜਾਬੀ ਭਾਸ਼ਾ ਵਿੱਚ ਇਸ ਕਿੱਸੇ ਨਾਲ ਫ਼ਾਰਸੀ ਸ਼ਬਦਾਵਲੀ ਨਿਵੇਸ਼ ਕਰ ਗਈ। ਇਸ ਵਿੱਚ ਦਵੱਈਆ ਛੰਦ ਵਰਤਿਆ ਗਿਆ। ਭਾਸ਼ਾ ਕੇਂਦਰੀ ਪੰਜਾਬੀ ਵਰਤੀ ਗਈ। ਪਹਿਲੀ ਵਾਰ ਇਸ ਕਿੱਸੇ ਨੂੰ ਡਾਕਟਰ ਪਿਆਰਾ ਸਿੰਘ ਪਦਮ ਨੇ ਸੰਪਾਦਿਤ ਕੀਤਾ। ਫ਼ਾਰਸੀ ਵਿੱਚ ਇਸ ਕਿੱਸੇ ਨੂੰ ਸ਼ਾਹਨਾਮਾ ਮਹਾਂਕਾਵਿ ਦੇ ਰਚੇਤਾ ਫਿਰਦੌਸੀ ਨੇ ਲਿਖਿਆ ਸੀ। ਹਾਫ਼ਿਜ਼ ਨੂੰ ਇਸ ਕਿੱਸੇ ਨੂੰ ਪਹਿਲੀ ਵਾਰ ਪੰਜਾਬੀ ਵਿੱਚ ਰਚੇ ਜਾਣ ਦਾ ਮਾਣ ਤਾਂ ਪ੍ਰਾਪਤ ਹੈ, ਪਰ ਇਹ ਕਿੱਸਾ ਲੋਕ ਮਨਾਂ ਵਿੱਚ ਹਰਮਨ ਪਿਆਰਾ ਨਹੀਂ ਹੋ ਸਕਿਆ। ਹਾਫ਼ਿਜ਼ ਨੇ ਯੂਸਫ਼ ਜ਼ੁਲੇਖਾ ਕਿੱਸੇ ਵਿੱਚ ਰਚਨ ਦਾ ਸਮਾਂ 1090 ਹਿਜਰੀ ਜਾਂ 1679 ਈਸਵੀ ਦਿੱਤਾ ਹੈ। ਇਸ ਕਿੱਸੇ ਵਿੱਚ ਯੂਸਫ਼ ਤੇ ਜ਼ੁਲੇਖਾ ਦੀ ਸੁੰਦਰਤਾ ਦਾ ਬਿਆਨ ਬੜੇ ਕਲਾਤਮਿਕ ਅੰਦਾਜ਼ ਵਿੱਚ ਸਿਰਜਿਆ ਗਿਆ ਹੈ, ਜੋ ਵੇਖਣਯੋਗ ਹੈ। ਯੂਸਫ਼ ਦੀ ਸੁੰਦਰਤਾ ਦਾ ਵਰਣਨ: ਭੁੱਲ ਗਏ ਉਹ ਫ਼ਖ਼ਰ ਰੰਨਾਂ ਦੇ, ਲਾਫਾਂ ਵਿਸਰ ਗਈਆਂ, ਯੂਸਫ਼ ਦੇ ਵੱਲ ਤਾਰਿਆਂ ਵਾਂਗੂੰ ਤਰ-ਤਰ ਵੇਖਣ ਪਈਆਂ। ਜ਼ੁਲੇਖਾ ਦੀ ਸੁੰਦਰਤਾ ਦਾ ਵਰਣਨ। ਸੂਰਤ ਐਸ ਹਿਸਾਬੋਂ ਬਾਹਰ ਕਿਆ ਕਿਆ ਸਿਫ਼ਤ ਕੀਜੀਵੇ, ਮੂੰਹ ਮਹਿਤਾਬ ਸਨੌਬਰ ਕਾਮਤ ਅੱਖੀਂ ਰੋਸ਼ਨ ਦੀਵੇ। ਸੋ ਨਿਸ਼ਚੇ ਹੀ ਹਾਫ਼ਿਜ਼ ਬਰਖ਼ੁਰਦਾਰ ਪੰਜਾਬੀ ਕਿੱਸਾਕਾਰੀ ਦੇ ਨਵੇਂ ਦੌਰ ਵਿੱਚ ਪ੍ਰਵੇਸ਼ ਕਰਦਾ ਹੈ। ਉਸ ਦੇ ਪਾਏ ਪੂਰਨਿਆਂ ਨਾਲ ਪੰਜਾਬੀ ਕਿੱਸਾ ਸਾਹਿਤ ਵਿਸ਼ੇ ਤੇ ਰੂਪ ਪੱਖੋਂ ਹੋਰ ਅਮੀਰ ਹੁੰਦਾ ਹੈ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ।